ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਹ ਤੇ ਜੋਤ ਸਰੂਪ ਹੈ। ਇਤਿ ਕਹੋ ਕਬੀਰ ਇਹ ਰਾਮ ਕੀ ਅੰਸ, ਤੂੰ ਤੇ ਰਾਮ ਦੀ ਅੰਸ਼ ਹੈ। ਸੂਰਜ ਹੈ, ਸੂਰਜ ਦੀ ਕਿਰਨਾਂ ਨੇ, ਫਿਰ ਕਿਰਨਾਂ ਦੀ ਰੋਸ਼ਨੀ ਹੈ, ਫਿਰ ਰੋਸ਼ਨੀ ਦੇ ਜੋ ਕੁਝ ਦਿਖਾਈ ਦਿੰਦਾ ਹੈ, ਉਹ ਹੈ। ਜੋ ਦਿਖਾਈ ਦੇ ਰਿਹਾ ਹੈ, ਇਹ ਨਹੀਂ ਦਿਖਾਈ ਦੇ ਸਕਦਾ ਅਗਰ ਰੋਸ਼ਨੀ ਨਾ ਹੋਵੇ। ਰੋਸ਼ਨੀ ਕਿਉਂ ਹੈ? ਕਿਰਨਾਂ ਨੇ। ਤੇ ਕਿਰਨਾਂ ਕਿਉਂ ਨੇ? ਸੂਰਜ ਹੈ, ਪਰਮਾਤਮਾ ਹੈ, ਫਿਰ ਉਸ ਤੋਂ ਆਤਮਾ ਹੈ। ਉਸ ਆਤਮਾ ਤੋਂ ਫਿਰ ਜੀਵ ਆਤਮਾ ਹੈ, ਜਿਹਨੂੰ ਅਸੀਂ ਮਨ ਕਹਿੰਦੇ ਹਾਂ, ਸਾਡਾ ਸੂਖਸ਼ਮ ਸਰੀਰ ਹੈ। ਉਸ ਕਰਕੇ ਤਨ ਭਾਸਦਾ ਹੈ, ਰੋਸ਼ਨੀ ਕਰਕੇ ਤਨ ਭਾਸਦਾ ਹੈ, ਤਨ ਹੈ। ਇਹ ਮੈਂ ਅਰਜ਼ ਕਰਾਂ, ਸੂਰਜ ਹੈ।